ਲੈ ਵੀ ਮਿੱਤਰੋ, ਮਾਰੋ ਨਿਗਾਹ, ਤਿੰਨ ਸੌ ਇੱਕੀ ਵਰੈਟੀ ਹੈ। ਇਹਦੇ ਵਿੱਚ ਬੌਨਾ ਵਾਇਰਸ ਆ ਆਪਾਂ ਪਹਿਲਾਂ ਕਾਫੀ ਸੀਗਾ, ਜਿਵੇਂ ਉਹ ਵਿੱਚ ਖਾਲੀ ਜਗ੍ਹਾ ਜੀ ਦਿਖਦੀ ਆ, ਉਹ ਬੂਟੇ ਥੱਲੇ ਰਹਿ ਗਏ ਉੱਥੇ। ਬਾਕੀ ਹੁਣ ਇਸ ਟਾਈਮ ਠੀਕ ਆ। ਜਿਹੜੇ ਵਾਇਰਸ ਨਾਲ ਵਿੱਚ ਰਹਿ ਗਏ ਬੂਟੇ, ਚੱਲ ਹੁਣ ਉਹ ਵੀ ਦੁਖਦੇ ਨਹੀਂ ਵਿੱਚੇ, ਉਹਦੇ ਨਾਲੋਂ ਵਧੀਆ ਹੋ ਗਈ ਹੁਣ ਇਹ। ਪਹਿਲਾਂ ਤਾਂ ਡਰ ਜਿਹਾ ਹੀ ਲੱਗਦਾ ਸੀ ਜਦ ਵਿੱਚ ਮਧਰੇ ਬੂਟੇ ਦੀ ਕੱਦ ਬਹੁਤ। ਤਿੰਨ ਥੈਲੇ ਯੂਰੀਏ ਦੇ ਤੇ ਜਿੰਕ ਵੀ ਪਿਆ ਮਿੱਤਰੋ, ਫਿਰ ਉਹ ਦਾਣੇਦਾਰ ਜੀ ਪ੍ਰਧਾਨ ਜੀ ਉਹ ਵੀ ਪਾਤੀ। ਉਹ ਦੂਜੀ ਸਾਈਡ ਹੈਗੀ ਇੱਕ ਸੌ ਬੱਤੀ। ਇਹਦੇ ਮੂਹਰੇ ਤਾਂ ਇੱਕ ਸੌ ਬੱਤੀ ਯਾਰ ਕੁਛ ਵੀ ਨਹੀਂ ਹੈਗੀ। ਇਹ ਵੀ ਬੀਏ ਆਪਾਂ ਐਤਕੀ ਲੈ ਕੇ ਆਂਦਾ ਸੀ। ਆਹ ਦੂਜੇ ਪਾਸੇ ਹੈਗੀ ਦੋ ਸੌ ਇੱਕੀ। ਇਹ ਵੀ ਠੀਕ ਆ ਯਾਰ। ਤੇ ਜਿਹੜੀ ਇੱਕ ਸੌ ਬੱਤੀ ਦੀ ਬਹੁਤ ਮਸ਼ਹੂਰੀ ਹੋ ਰਹੀ ਸੀ, ਮੈਂ ਤਾਂ ਯਾਰ ਤਿੰਨ ਜਾਣਿਆਂ ਨੂੰ ਪੁੱਛਿਆ ਜਿਹੜੇ ਵਧੀਆ ਜ਼ਿਮੀਂਦਾਰ ਖੇਤੀ ਕਰਦੇ ਆ, ਕਿਸੇ ਨੂੰ ਫਿੱਟ ਨਹੀਂ ਬੈਠੀ, ਸਾਰੀ ਨੱਕ ਬੁੱਲ ਜਿਹਾ ਮਾਰਦੇ ਆ ਦੇਖ ਕੇ ਉਹਨੂੰ। ਉਹ ਪਰਲੀ ਸਾਈਡ ਖੜੀ ਆ ਇੱਕ ਸੌ ਬੱਤੀ, ਪਰੇ ਦਿਖਦੀ ਆ। ਪਹਿਲਾਂ ਯਾਰ ਮੀਂਹ ਪੈ ਕੇ ਹਟਿਆ, ਇੱਧਰ ਫੇਰ ਬੱਦਲ ਬਹੁਤ ਆ ਗਿਆ, ਗੜਗੜ ਲੱਗਿਆ ਕਰਨ। ਆਹ ਦੋ ਸੌ ਇੱਕੀ ਵਰੈਟੀ ਵੀ ਯਾਰ ਸਾਨੂੰ ਤਾਂ ਠੀਕ ਲੱਗੀ ਆ।
ਕੱਦ ਤਾਂ ਇਹਦਾ ਵੀ ਬਹੁਤ ਆ, ਵਿੱਚ ਵੜ ਕੇ ਬੰਦਾ ਲੁਕ ਜਾਂਦਾ ਇਹਦੇ। ਇਹਦੇ 'ਚ ਵੀ ਰੋਹ ਉਨਾ ਹੀ ਆ ਤਿੰਨ ਥੱਲੇ। ਉਹ ਜਿਹਦੀ ਬਹੁਤ ਮਸ਼ਹੂਰੀ ਕਰਦੇ ਦੀ ਯਾਰ ਮਹਿਕਮੇ ਵਾਲੇ, ਇੱਕ ਸੌ ਬੱਤੀ ਖੜੀ ਆ ਉਧਰ, ਸਾਢੇ ਤਿੰਨ ਥੱਲੇ ਪੈ ਗਏ ਜੂਰੀ ਉਹਦੇ 'ਚ। ਯਾਨੀ ਸਾਡੇ ਤਾਂ ਜਿਹੜੀ ਚਾਰ ਘਰਾਂ ਨੇ ਬੀਜੀ ਹੋਈ ਹੈ ਇੱਕ ਸੌ ਬੱਤੀ, ਅਗਲੇ ਸਾਲ ਬੀਜਣੀ ਨਹੀਂ ਯਾਰ, ਉਹਦੇ ਬੂਝੇ ਨਹੀਂ ਕਰਦੀ, ਸਿੱਧਾ ਜੀ ਖੜਾ ਪੰਦਰਾਂ ਸੌ ਨੌ ਵਾਂਗੂ। ਹਲਦੀ ਸਾਡੀ ਦੇਸੀ ਪੁਦੀਨਾ। ਤੁਹਾਨੂੰ ਸਿੱਧੀ ਬਿਜਾਈ ਕੱਲ੍ਹ ਨੂੰ ਦਿਖਾਊਂਗਾ, ਦੇਖਿਓ ਯਾਰ ਕੀ ਕਹਿੰਦੀ ਆ। ਜਿਹੜੀ ਆ ਇੱਕ ਦੋ ਵੀਡੀਓ ਮਹਿਕਮੇ ਵਾਲਿਆਂ ਨੇ ਪਾਈਆਂ ਨੇ, ਸਭ ਦਾ ਵਧੀਆ। ਉਹ ਜਿਹੜੀ ਇਹਨਾਂ ਨੇ ਬਿਜਾਈ ਦਿਖਾਈ ਆ, ਉਹਦੇ ਵਿੱਚ ਹੀ ਤਾਂ ਬੰਦਾ ਭੱਜ ਕੇ ਲੰਘ ਜਾਓ, ਕਿਤੇ ਫਸਣਾ ਹੀ ਨਹੀਂਗਾ। ਜਿਹੜੀ ਤੁਹਾਨੂੰ ਮੈਂ ਕੱਲ੍ਹ ਨੂੰ ਵੀਡੀਓ ਦਿਖਾਉਣਾ, ਸਾਡੇ ਪਿੰਡੇ ਬੀਜੀ ਹੋਈ ਆ ਮੁੰਡੇ ਦੀ, ਉਹ ਦੇਖਿਓ, ਇਹ ਜੀਰੀ ਦੇ ਬਰਾਬਰ ਖੜੀ ਆ।